ਸਵਾਗਤ ਹੈ ਤੁਹਾਡਾ ਸਾਡੀ ਇਸ ਵੀਡੀਓ ਦੇ ਵਿੱਚ। ਆਓ ਜਾਣਦੇ ਹਾਂ ਪਿੰਡ ਪੱਕਾ ਕਲਾਂ ਦਾ ਇਹ ਨਾਮ ਕਦੋਂ ਅਤੇ ਕਿਵੇਂ ਪਿਆ। ਤਹਿਸੀਲ ਤਲਵੰਡੀ ਸਾਬੋ ਦਾ ਪਿੰਡ ਪੱਕਾ ਕਲਾਂ bathinda ਡੱਬਵਾਲੀ ਸੜਕ ਤੋਂ 2 ਕਿਲੋਮੀਟਰ ਅਤੇ ਰੇਲਵੇ ਸਟੇਸ਼ਨ ਸੰਗਤ ਤੋਂ 10 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਕਿਹਾ ਜਾਂਦਾ ਹੈ ਕਿ ਮੁਗਲ ਕਾਲ ਸਮੇਂ ਇੱਥੇ ਮੁਗਲਾਂ ਨੇ ਸੁਰੱਖਿਆ ਮੰਤਵਾਂ ਲਈ ਇੱਕ ਪੱਕੇ ਕਿਲ੍ਹੇ ਦੀ ਉਸਾਰੀ ਕੀਤੀ। ਹੌਲੀ-ਹੌਲੀ ਕਿਲ੍ਹੇ ਦੇ ਆਲੇ-ਦੁਆਲੇ ਮੁਸਲਮਾਨਾਂ ਦੀ ਆਬਾਦੀ ਹੋ ਗਈ, ਜਿਸ ਨੂੰ ਪੱਕਾ ਕਿਲ੍ਹਾ ਕਰਕੇ ਜਾਣਿਆ ਜਾਣ ਲੱਗਾ। ਇਹ ਨਾਂ ਹੀ ਬਾਅਦ ਵਿੱਚ ਬਦਲ ਕੇ ਪੱਕਾ ਕਲਾਂ ਹੋ ਗਿਆ। ਕਿਲ੍ਹੇ ਦੇ ਕੁਝ ਨਿਸ਼ਾਨ ਹਾਲੇ ਵੀ ਕਿਲ੍ਹੇ ਵਾਲੀ ਪੱਤੀ ਵਿੱਚ ਵੇਖੇ ਜਾ ਸਕਦੇ ਹਨ। ਇੱਥੇ ਜ਼ਿਆਦਾ ਵਸੋਂ ਮੁਸਲਮਾਨਾਂ ਦੀ ਸੀ। ਇਹ ਪਿੰਡ ਇਲਾਕੇ ਵਿੱਚ ਪਟਵਾਰੀਆਂ ਦੇ ਪਿੰਡ ਵਜੋਂ ਵੀ ਮਸ਼ਹੂਰ ਹੋਇਆ ਕਰਦਾ ਸੀ। ਲਗਭਗ 1705 ਈਸਵੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਜੱਸੀ ਬਗਸਰ ਤੋਂ ਗੁਰੂ ਕੀ ਕਾਸ਼ੀ ਦਮਦਮਾ ਸਾਹਿਬ ਵੱਲ ਆਉਂਦੇ ਹੋਏ ਇੱਥੇ 3 ਦਿਨ ਠਹਿਰੇ। ਨੀਲੇ ਘੋੜੇ ਦੀ ਪਿਛਾੜੀ ਲਈ ਗੱਡਿਆ ਜੰਡ ਦਾ ਕਿੱਲਾ ਪਿੱਛੋਂ ਹਰਾ ਹੋ ਕੇ ਇੱਕ ਦਰਖਤ ਬਣ ਗਿਆ। ਇਸ ਇਤਿਹਾਸਕ ਜੰਡ ਦੇ ਨਾਲ ਹੀ ਗੁਰਦੁਆਰਾ ਜੰਡ ਸਾਹਿਬ ਹੈ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।